ਜੀ 22 ਤਾਰੀਖ ਨੂੰ ਪਿੰਡ ਬਾਮਣ ਵਾਲਾ ਵਿਖੇ ਯਾਦਵਿੰਦਰ ਨਾਮ ਦੇ ਬੰਦੇ ਦੀ ਤਿੰਨ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਜਦੋਂ ਤੋਂ ਇਹ ਇਨਸੀਡੈਂਟ ਹੋਇਆ ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ ਅਲੋਂਗ ਵਿਦ ਐਜੀਟੀਐਫ ਕਾਊਂਟਰ ਐਂਡ ਸਾਰੀ ਟੀਮਾਂ ਨੇ ਇਹ ਚ ਬਹੁਤ ਤੰਦੇਹੀ ਨਾਲ ਕੰਮ ਕੀਤਾ ਤੇ ਇੱਕ ਤੁਰਤ ਕਾਰਵਾਈ ਕਰਦੇ ਹੋਏ ਸਾਇੰਟਿਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਨਾ ਹੀ ਸ਼ੂਟਰਸ ਦੀ ਆਈਡੈਂਟੀਫਿਕੇਸ਼ਨ ਕੀਤੀ ਬਲਕਿ ਉਹਨਾਂ ਵਿੱਚੋਂ ਜਿਹੜਾ ਮੁੱਖ ਸ਼ੂਟਰ ਸੀ ਉਹਨੂੰ ਕੱਲ ਸਿਰਸੇ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਗਿਆ ਸੀਆਈਏ ਇੰਚਾਰਜ ਅਮਰਿੰਦਰ ਸਿੰਘ ਦੀ ਟੀਮ ਵੱਲੋਂ ਉਹਦੀ ਜਦੋਂ ਪੁੱਛਗਿੱਛ ਹੁਣ ਕੀਤੀ ਗਈ ਹੈ ਤੇ ਉਹਨੇ ਆਪਣੀ ਪੁੱਛਗਿੱਛ ਇਹ ਦੱਸਿਆ ਕਿ ਜਿਹੜਾ ਵਾਰਦਾ ਵਿੱਚ ਵਰਤਾ ਗਿਆ ਮੋਟਰਸਾਈਕਲ ਉਹਨੇ ਇੱਥੇ ਬੀੜ ਸੇਖਾ ਵਾਲਾ ਜਿਹੜੇ ਘਨੇ ਜੰਗਲਾਂ ਨੇ ਇੱਥੇ ਇਹਨਾਂ ਨੇ ਲੁਕੋ ਰੱਖਿਆ ਤੇ ਐਟ ਫਰਸ ਸਲਾਈਡ ਜਦੋਂ ਪੁਲਿਸ ਪਾਰਟੀ ਦੀ ਟੀਮ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਦੀ ਸੰਦੀਪ ਵਡੇਰਾ ਐਂਡ ਡੀਐਸਪੀ ਗੋਟਕਪੁਰਾ ਜਤੈਂਦਰ ਜੀ ਇਹ ਜਦੋਂ ਇੱਥੇ ਆਏ ਤਾਂ ਇਹ ਮੋਟਰਸਾਈਕਲ ਬਰਾਮਦ ਹੋਇਆ ਲੇਕਿਨ ਇਹ ਸ਼ੂਟਰ ਨੇ ਇਹ ਪੁਲਿਸ ਸੇ ਇਹ ਗੱਲ ਲੁਕੋਈ ਕਿ ਉਹ ਜੋਨੇ ਇੱਕ ਵੈਪਨ ਵੀ ਲੁਕੋ ਕੇ ਰੱਖਾ ਹੋਇਆ ਤੇ ਜਦੋਂ ਇਹ ਬਰਾਮਦਗੀ ਕਰਨ ਪੁਲਿਸ ਪਾਰਟੀ ਇੱਥੇ ਆਈ ਤੇ ਇਹਨੇ ਅੰਧੇਰੇ ਦਾ ਮਾਰਨਿੰਗ ਮੈਂ ਫਾਇਦਾ ਉਠਾ ਕੇ ਇਨੇ ਇੱਕ ਪੁਲਿਸ ਪਾਰਟੀ ਤੇ ਫਾਇਰ ਕੀਤੇ ਉਹਦੇ ਤਿੰਨ ਫਾਇਰ ਹੋਏ ਜਜੋ ਇੱਕ ਫਾਇਰ ਪੁਲਿਸ ਦੀ ਗੱਡੀ ਤੇ ਲੱਗਿਆ ਇੱਕ ਫਾਇਰ ਬਹੁਤ ਨੈਰੋਲੀ ਐਸਐਚਓ ਨੂੰ ਮਿਸ ਕੀਤਾ ਤੇ ਤੀਜਾ ਉਹਦੀ ਜਿਹੜਾ ਅਸੀਂ ਦੇਖਿਆ ਹੈ ਕਿ ਉਹਦੀ ਜਿਹੜੀ ਗਨ ਹੈ ਉਹ ਚ ਹੀ ਵੈਪਨ ਜੀ ਹਟਾ ਗਿਆ ਔਰ ਇਹਨੇ ਪਿੱਛੇ ਜੰਗਲਾ ਚ ਭੱਜਣ ਦੀ ਕੋਸ਼ਿਸ਼ ਕੀਤੀ ਇਹਨੂੰ ਰੋਕਣ ਵਾਸਤੇ ਪੁਲਿਸ ਪਾਰਟੀ ਨੇ ਚੇਜ਼ ਵੀ ਕੀਤਾ ਤੇ ਫਿਰ ਇਹਦੀ ਫਾਇਰ ਕੀਤਾ ਗਿਆ ਰਿਟਾਲੀਏਸ਼ਨ ਚ ਜਿਹੜਾ ਇਹਦੀ ਲੱਛ ਲੱਗਿਆ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਹੈ ਮੈਡਮ ਜੇ ਪਿਸਟਲ ਦੀ ਗੱਲ ਕਰਦੇ ਹੋ ਕੀ ਇਹ ਵਾਰਤਾ ਚ ਜਿਹੜਾ ਵਰਤਿਆ ਕਿਸੇ ਹੋਰੀ ਪਿਸਟਲ ਹੈ ਜਾਂ ਹੋਰ ਹੈ ਜੀ ਥਿਸ ਇਜ਼ ਯੈਟ ਟੂ ਬੀ ਵੈਰੀਫਾਈਡ ਬਟ ਯੈਸ ਇੱਕ ਵੈਪਨ ਬੱਤੀ ਬੋਰ ਦਾ ਰਿਕਵਰ ਹੋਇਆ ਹੈ ਔਰ ਇਹ ਪੂਰੇ ਮਾਮਲੇ ਦੀ ਜਿਹੜੀ ਇੱਕ ਜ਼ਿੰਮੇਵਾਰੀ ਸੀ ਉਹ ਵਿਦੇਸ਼ਾਂ ਚ ਬੈਠੇ ਇੱਕ ਬਦਮਾਸ਼ ਹੈ ਲੱਕੀ ਪਟਿਆਲ ਉਹਦੇ ਵੱਲੋਂ ਲਿੱਤੀ ਗਈ ਸੀ ਤੇ ਇਹ ਉਹਦੀ ਇਨਸਟਰਕਸ਼ਨਸ ਤੇਹੀ ਉਹਨੇ ਇਸ ਵਾਰदात ਨੂੰ ਅੰਜਾਮ ਦਿੱਤਾ ਇਹ ਪੂਰਾ ਹੀ ਆਪਰੇਸ਼ਨ ਫਰੀਦਕੋਟ ਪੁਲਿਸ ਕਾਊਂਟਰ ਇੰਟ ਏਜੀਟੀਐਫ ਵੱਖ-ਵੱਖ ਟੀਮਾਂ ਨੇ ਪਿਛਲੇ 6-7 ਦਿਨਾਂ 'ਚ ਇਹ ਚ ਕੰਮ ਕੀਤਾ ਹੈ ਔਰ ਜਿਹੜੇ ਬਾਕੀ ਸ਼ੂਟਰਜ਼ ਨੇ ਉਹਨਾਂ ਨੂੰ ਵੀ ਬਹੁਤ ਜਲਦੀ ਫੜ ਲਿਆ ਬਹੁਤ ਬਜਾ ਰੰਜਿਸ਼ ਕੀ ਹੈ ਕਿਉਂਕਿ ਜੇ ਮਹੱਲੀ ਤੋਂ ਬੰਦਾ ਆਇਆ ਸੀ ਤਾਂ ਉਹ ਪਿੱਛੇ ਲੱਗੇ ਸੀ ਕਿਉਂ ਮਾਰਨ ਨੂੰ ਇਹਨਾਂ ਨੇ ਦੇਖੀ ਦਿਸ ਇਜ਼ ਟੂ अर्ਲੀ ਟੂ ਸੇ ਬਟ ਜਿੱਦਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੱਕੀ ਪਟਿਆਲ ਵੱਲੋਂ ਇਹ ਸਾਰਾ ਮੈਟਰ ਆਰਕੇਸਟ੍ਰੇਟ ਕੀਤਾ ਗਿਆ ਹੈ ਔਰ ਇਹਨਾਂ ਦਾ ਜਿਹੜਾ ਮੰਤਵ ਇਹੀ ਸੀ ਕਿ ਇਹ ਇਲਾਕੇ 'ਚ ਇੱਕ ਬੈਹਰ ਸਹਿਮ ਦਾ ਮਾਹੌਲ ਫੈਲਾਣਾ ਚਾਹੁੰਨੇ ਸੀ ਬਟ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਨੇ ਇਹਨਾਂ ਦੇ ਜਿਹੜੇ ਹੈਗੇ ਕੁਝ ਵੀ ਅਗਰ ਅਸੀਂ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਬਿਲਕੁਲ ਇੱਕ ਜੋ ਸਖਤ ਤੋਂ ਸਖਤ ਐਕਸ਼ਨ ਹੈ ਉਹ ਅਸੀਂ ਹਾਂ ਜੀ ਤੇ ਇਹਨੂੰ ਵਿਅਕਤੀ ਸੀ ਬਾਕੀ ਦੋਨੋਂ ਵੀ ਆਈਡੈਂਟੀਫਾਈਡ ਨਹੀਂ ਉਹਨਾਂ ਤੇ ਵੀ ਟੀਮਾਂ ਲੱਗੀ ਹੋਈਆਂ ਬਹੁਤ ਛੇਤੀ ਉਹ ਫੜ ਲਿਆ ਜਾਣਗੇ ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇੱਕ ਇੱਕ ਵਾਰਨਿੰਗ ਹੀ ਦੇਣਾ ਚਾਹਵਾਂਗੀ ਕਿ ਅਗਰ ਕੋਈ ਵੀ ਇਹਨਾਂ ਨੂੰ ਟੈਹਰ ਪ੍ਰੋਵਾਈਡ ਕਰੂਗਾ ਇਹਨਾਂ ਨੂੰ ਮੋਬਾਈਲ ਦੇਊਗਾ ਇਹਨਾਂ ਦੇ ਮੋਬਾਈਲ ਰੀਚਾਰਜ ਕਰਾਊਗਾ ਇਹਨਾਂ ਨੂੰ ਭਜਨ ਚ ਇਹਨਾਂ ਦੀ ਮਦਦ ਕਰੂਗਾ ਉਹ ਸਾਰੇ ਹੀ ਬੰਦੇ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਦੀ ਅਸੀਂ ਅਰੈਸਟ ਪਾਵਾਂਗੇ ਪੰਜ ਬੰਦਿਆਂ ਦੀ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਨੇ ਤੇ ਨੋਮੀਨੇਟ ਕਰ ਚੁੱਕੇ ਨੇ ਤੇ ਕ੍ਰਾਈਮ ਦੇ ਨਾਲ-ਨਾਲ ਉਹਨਾਂ ਦੇ ਮਦਦਗਾਰਾਂ ਦੇ ਅਗੇਂਸਟ ਵੀ ਵੀ ਆਰ ਕੰਪਲੀਟਲੀ ਮੈਂ ਕਹ ਰਹੀ ਕਿ ਕ੍ਰਾਈਮ ਦੇ ਵਿੱਚ ਤਿੰਨ ਬੰਦੇ ਉਸ ਟਾਈਮ ਦੇਖੇ ਗਏ ਸੀ ਤੇ ਇੱਕ ਅਰੈਸਟ ਹੋਇਆ ਬਾਕੀਆਂ ਦਾ ਪਤਾ ਚੱਲਿਆ ਵੀ ਬਾਕੀਆਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ ਬਹੁਤ ਛੇਤੀ ਉਹਨਾਂ ਨੂੰ ਵੀ ਫੜ ਲਿਆ ਜਾਊਗਾ ਜੀ